ਨਮਸਕਾਰ ਦੋਸਤੋ, dainiksavera ਦੇਖ ਰਹੇ ਹੋ ਤੁਸੀਂ, dainiksavera ਤੁਹਾਡਾ ਸਵਾਗਤ ਹੈ। ਇਸ ਵੇਲੇ Dinanagar ਦੇ ਵਿੱਚ ਖੜੇ ਹਾਂ। ਦੱਸਦੀ ਕਿ ਨਕੋਦਰ ਵਾਲੋਂ, ਨਕੋਦਰ ਟਰਸਟੀ ਵੱਲੋਂ ਲੋਕ ਆਏ ਔਰ ਸਭ ਵਿੱਚ ਕਿਹੜੀ ਮਦਦ ਕਰਦੇ ਨਜ਼ਰ ਆਉਂਦੇ ਪਏ। ਗੱਲਬਾਤ ਵੀ ਕਰਾਂਗੇ, ਜਾਣਨ ਦੀ ਕੋਸ਼ਿਸ਼ ਵੀ ਕਰਾਂਗੇ। ਵੀ ਤਸਵੀਰਾਂ ਦੇਖ ਸਕਦੇ ਹੋ ਕਿ ਇੱਕ ਟਰੱਕ, ਦੋ ਟਰੱਕ ਹੈਗੇ ਨੇ ਦਾਨ ਦਿੱਤੇ ਗਏ ਆ। ਉਹ ਕਿਹੜਾ ਇਹ ਹੈ, ਉਹ ਪੀੜਿਤ ਲੋਕਾਂ ਲਈ ਦਿੱਤਾ ਗਿਆ ਹੈ ਜਿਹੜੇ ਬਾਹਰ ਦੇ ਵਿੱਚ ਪੀੜਿਤ ਹੋਏ ਆ। ਔਰ ਇਹ ਹੈਂਡਓਵਰ ਹੈ ਕਿਹਨੂੰ ਕਰਨਗੇ, ਕੀ ਨਹੀਂ ਕਰਨਗੇ, ਗੱਲਬਾਤ ਕਰਨੇ ਜਾਣੇ। ਸਰ ਨਮਸਕਾਰ।
ਸਾਈਂ ਜੀ, ਸਾਰੇ ਸੰਗਤ ਨੂੰ, ਸਾਰਿਆਂ ਨੂੰ। ਜਿੱਦਾਂ ਤੁਹਾਨੂੰ ਪਤਾ ਹੈ ਕਿ ਅੱਜ ਡੇਰਾ ਬਾਬਾ ਮੁਰਾਦ ਸ਼ਾਹ ਜੀ ਟਰੱਸਟ ਨਕੋਦਰ ਵੱਲੋਂ, ਜਿਨ੍ਹਾਂ ਦੇ ਮੁੱਖ ਸੇਵਾਦਾਰ ਸ੍ਰੀ ਗੁਰਦਾਸ ਮਾਨ ਜੀ ਨੇ, ਉਹਨਾਂ ਵੱਲੋਂ ਡੇਰੇ ਵੱਲੋਂ ਅਸੀਂ ਦੋ ਟਰੱਕ ਚਾਰੇ ਦੇ ਲੈ ਕੇ ਆਏ ਹਾਂ। ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਇਸ ਸਮੇਂ ਬਹੁਤ ਮਾੜਾ ਸਮਾਂ ਚੱਲ ਰਿਹਾ ਆ ਤੇ ਉਸ ਨੂੰ ਦੇਖਦੇ ਹੋਏ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਲੋੜ ਹੈ ਸੰਗਤ ਨੂੰ, ਸਾਡੇ ਡੇਰੇ ਵੱਲੋਂ, ਬਾਬਾ ਮੁਰਾਦ ਸ਼ਾਹ ਜੀ ਨਕੋਦਰ ਵੱਲੋਂ ਸਮਾਨ ਭੇਜਿਆ ਜਾ ਰਿਹਾ, ਰਾਸ਼ਨ ਭੇਜਿਆ ਜਾ ਰਿਹਾ, ਦਵਾਈਆਂ ਭੇਜੀਆਂ ਜਾ ਰਹੀਆਂ, ਦੁੱਧ ਭੇਜਿਆ ਜਾ ਰਿਹਾ, ਲੰਗਰ ਭੇਜਿਆ ਜਾ ਰਿਹਾ ਤੇ ਪਸ਼ੂਆਂ ਵਾਸਤੇ ਖਾਸ ਚਾਰੇ ਦੇ ਟਰੱਕ ਭੇਜੇ ਜਾ ਰਹੇ ਆ, ਤਾਂ ਜੋ ਜਿੰਨੀ ਵੀ ਹੋ ਸਕੇ ਸੰਗਤ ਦੀ ਸੇਵਾ ਕੀਤੀ ਜਾਵੇ ਤੇ ਪੂਰੀ ਸੇਵਾ ਕਰਨ ਨੂੰ ਡੇਰੇ ਸਾਡੇ ਪੂਰੇ ਸੇਵਾਦਾਰ ਤਤਪਰ ਨੇ। ਹੋਰ ਕੋਈ ਵੀ ਪ੍ਰਸ਼ਾਸਨ ਨੂੰ ਅਸੀਂ ਦੋ ਟਰੱਕ ਹੈਂਡਓਵਰ ਕੀਤੇ ਆ, ਉਹਨਾਂ ਨੂੰ ਕਿਹਾ ਹੋਰ ਕੋਈ ਵੀ ਸੇਵਾ ਆ ਹੁਣ ਜਦੋਂ ਪਾਣੀ ਘੱਟ ਜਾਂਦਾ ਉਸ ਤੋਂ ਬਾਅਦ ਵਿੱਚ ਕਿਸੇ ਵੀ ਤਰ੍ਹਾਂ ਦੀ ਲੋੜ ਆ ਤੇ ਸਾਡੇ ਨਾਲ ਜਾਂ ਡੇਰੇ ਨਾਲ ਸੰਪਰਕ ਕਰਕੇ ਦੱਸਿਆ ਜਾਵੇ, ਅਸੀਂ ਹੋਰ ਸਮਾਨ ਭੇਜਾਂਗੇ।
ਸਰ ਗੱਲ ਕੀਤੀ ਜਾਵੇ 88 ਦੇ ਵਿੱਚ ਇੱਦਾਂ ਦਾ ਹਾਲਾਤ ਬਣੇ ਸੀ, ਹੜ੍ਹ ਆਇਆ ਸੀ, ਅੱਜ ਵੀ ਹੜ੍ਹ ਆਏ ਆ, ਕਿਵੇਂ ਦੇਖਦੇ ਹੋ ਇਹਨੂੰ?
ਦੇਖੋ, ਇਹ ਤਾਂ ਹੁਣ ਕੁਦਰਤ ਦਾ ਕਹਿ ਰਿਹਾ, ਪਾਣੀ ਆ ਗਿਆ, ਪਾਣੀ ਅੱਗੇ ਕਿਸੇ ਦਾ ਜ਼ੋਰ ਨਹੀਂ ਹੈਗਾ। ਤੁਹਾਨੂੰ ਪਤਾ ਕਿ ਪਾਣੀ ਤਾਂ ਆਪਣਾ ਰਸਤਾ ਆਪ ਬਣਾ ਲੈਂਦਾ ਆ। ਬਹੁਤ ਮਾੜੇ ਹਾਲਾਤ ਆ, ਜਿਨ੍ਹਾਂ ਨੇ ਘਰ ਬਣਾਇਆ ਆ ਘਰ ਢਿੱਠੀ ਜਾਂਦੇ ਆ, ਪਸ਼ੂਆਂ ਖਰਾਬ ਹੋ ਜਾਂਦੇ, ਬੱਚੇ ਛੋਟੇ ਛੋਟੇ ਰੋਂਦੇ ਆ, ਹਰ ਇੱਕ ਦੀ ਲਾਈਟਾਂ ਬੰਦ ਆ, ਕੁਛ ਵੀ ਹੋ ਨਹੀਂ ਰਿਹਾ, ਬਹੁਤ ਮਾੜਾ ਸਮਾਂ ਆ। ਮੈਨੂੰ ਇਸ ਗੱਲ ਦੀ ਚਲੋ ਖੁਸ਼ੀ ਵੀ ਆ ਕਿ ਸਾਡੇ ਪੰਜਾਬ ਦੇ ਨੌਜਵਾਨ, ਸਾਰੀਆਂ NGO, ਸਾਰੀਆਂ ਪਾਰਟੀਆਂ ਦੇ ਲੋਕ ਇਹਨਾਂ ਕੰਮਾਂ ਵੱਲ ਲੱਗੇ ਹੋਏ ਆ ਕਿ ਜਲਦ ਪਾਣੀ ਘਟੂਗਾ ਤੇ ਜਲਦ ਉਹਨਾਂ ਲੋਕਾਂ ਨੂੰ ਫਿਰ ਉਸੇ ਰਾਹ ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਅਰਦਾਸ ਕਰਦੇ ਹਾਂ ਡੇਰਾ ਬਾਬਾ ਮੁਰਾਦ ਸ਼ਾਹ ਜੀ ਸਾਈਂ ਜੀ ਅੱਗੇ ਕਿ ਉਹ ਲੋਕ ਆਪਣੇ ਘਰਾਂ 'ਚ ਜਲਦ ਦੁਬਾਰਾ ਰਹਿ ਸਕਣ ਤੇ ਆਪਣਾ ਜੀਵਨ ਪਹਿਲਾਂ ਵਾਂਗ ਜੀ ਸਕਣ।
ਸਰ ਹਰ ਮਕੌੜਾ ਪੱਤਨ ਦੀ ਗੱਲ ਕੀਤੀ ਹੈ ਤੇ ਸੱਤ ਪਿੰਡ ਹੈ ਕਿਹੜੇ ਦਰਿਆ ਤੋਂ ਪਾਰ ਫਸੇ ਪਏ ਆ, ਉਹਦੇ ਤੱਕ ਹਲੇ ਵੀ ਰਾਹਤ ਸਮੱਗਰੀ ਨਹੀਂ ਪਹੁੰਚਦੀ ਪਈ, ਕਿਵੇਂ ਦੇਖਦੇ ਹੋ ਉਹਨੂੰ?
ਅਸੀਂ ਇਹੋ ਹੀ SDM ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਜਿੱਥੇ ਸਮਾਨ ਨਹੀਂ ਗਿਆ ਉੱਥੇ ਪਹੁੰਚਾਇਆ ਜਾਵੇ ਜਾਂ ਸਾਨੂੰ ਪਿੰਡਾਂ ਦੀ ਲਿਸਟ ਦੇ ਦਿੱਤੀ ਜਾਵੇ, ਜਿੱਥੇ ਸਮਾਨ ਨਹੀਂ ਹੈਗਾ ਅਸੀਂ ਆਪਣੇ ਸੇਵਾਦਾਰ ਲਿਆ ਕੇ, ਆਪਣੀ ਟੀਮ ਲਿਆ ਕੇ ਅਸੀਂ ਉੱਥੇ ਪਹੁੰਚਾ ਦੇਵਾਂਗੇ। ਤੇ ਉਹ ਡਿਸਕਸ ਕਰ ਰਹੇ ਆ, ਜਿੱਦਾਂ ਸਾਨੂੰ ਹੁਕਮ ਦੇਣਗੇ, ਪਿੰਡਾਂ ਦੀ ਲਿਸਟ ਦੇਣਗੇ, ਅਸੀਂ ਆਪ ਉੱਥੇ ਸਮਾਨ ਦੇਵਾਂਗੇ ਤੇ ਨਹੀਂ ਤਾਂ ਕਹਿੰਦੇ ਅਸੀਂ ਪਹੁੰਚਾ ਦੇਵਾਂਗੇ। ਜਿੱਦਾਂ ਵੀ ਪ੍ਰਸ਼ਾਸਨ ਨਾਲ ਸਲਾਹ ਕਰਕੇ ਹੋ ਜੋ ਹੁਕਮ ਹੋਊਗਾ, ਅਸੀਂ ਉੱਦਾਂ ਹਰ ਇੱਕ ਬੰਦੇ ਤੱਕ, ਹਰ ਇੱਕ ਪਸ਼ੂ ਤੱਕ ਸਾਡੀ ਸੋਚ ਆ ਕਿ ਸਮਾਨ ਪਹੁੰਚਿਆ ਜਾਵੇ। ਇਹ ਨਾ ਕਿ ਪਹਿਲੇ ਪਿੰਡਾਂ 'ਚ ਹੀ ਪਹੁੰਚਿਆ ਜਾਵੇ, ਜਿਹੜੇ ਐਂਡ ਤੱਕ ਪਿੰਡ ਰਹਿੰਦੇ ਆ, ਐਂਡ ਤੱਕ ਘਰ ਆ, ਜਿਹੜੇ ਡੇਰਿਆਂ 'ਤੇ ਰਹਿੰਦੇ, ਉਹਨਾਂ ਤੱਕ ਸਮਾਨ ਪਹੁੰਚਾਉਣ ਦੀ ਸਾਡੀ ਪੂਰੀ ਜ਼ਿੰਮੇਵਾਰੀ ਵੀ ਆ ਤੇ ਅਸੀਂ ਸਮਾਨ ਪਹੁੰਚਾ ਕੇ ਵੀ ਜਾਵਾਂਗੇ।
ਹਲੇ ਵੀ ਸੋਸ਼ਲ ਮੀਡੀਆ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਪਿੰਡ ਇੱਦਾਂ ਦੇ ਆ ਕਿਹੜੇ ਕੀ ਕਰਦੇ ਆ ਕਿ ਸਾਡੇ ਤੱਕ ਰਾਸ਼ਨ ਨਹੀਂ ਪਹੁੰਚ ਰਿਹਾ, ਹਲੇ ਵੀ ਹਲੇ ਭੁੱਖ ਨਾਲ ਤਰਸ ਰਹੇ ਆ, ਕਿਵੇਂ ਦੇਖਦੇ ਹੋ ਉਹਨੇ ਫੈਸਲੇ ਨੂੰ?
ਦੇਖੋ, ਇਹ ਕੋਸ਼ਿਸ਼ ਤਾਂ ਹੈਗੀ ਆ ਕਿ ਸਾਰੇ ਪਿੰਡਾਂ ਤੱਕ ਸਮਾਨ ਪਹੁੰਚ ਰਿਹਾ ਆ, ਫਿਰ ਵੀ 100% ਕਈ ਵਾਰ ਨਹੀਂ ਹੁੰਦਾ। ਜਿੰਨਾ ਵੀ ਪਿੰਡ ਨਹੀਂ, ਜਿਹੜੇ ਪਿੰਡ ਰਹਿ ਗਏ ਆ, ਅਸੀਂ ਉਹਨਾਂ ਤੱਕ ਹੀ ਸਮਾਨ ਪਹੁੰਚਾਉਣ ਆਏ ਆ। ਤੇ ਪਹਿਲੇ ਪਹਿਲੇ ਪਿੰਡਾਂ 'ਚ ਜਿਹੜਾ ਹਾਈਵੇ ਨਾਲ ਪਿੰਡ ਲੱਗਦੇ, ਉੱਥੇ ਸਾਰੀ ਦੁਨੀਆ ਸਮਾਨ ਪਹੁੰਚਾ ਰਹੀ ਆ, ਪਿੱਛੇ ਕੋਈ ਨਹੀਂ ਜਾਂਦਾ ਹੈਗਾ। ਤੇ ਅਸੀਂ ਪਿਛਲੇ ਪਿੰਡਾਂ ਦੀ ਲਿਸਟ ਹੀ ਲੈਣ ਲੱਗੇ ਆ ਕਿ ਜਿੱਥੇ ਇੱਥੇ ਸਮਾਨ ਪਹੁੰਚਾਉਣਾ ਆ, ਉੱਥੇ ਸਮਾਨ ਪਹੁੰਚਾ ਕੇ ਆਵਾਂਗੇ।
ਕਾਫੀ ਵਾਰੀ ਦੇਖਿਆ ਜਾਂਦਾ ਤੁਹਾਡੇ ਵੱਲੋਂ ਕਾਫੀ ਸੇਵਾ ਕੀਤੀ ਜਾਂਦੀ ਹੈ, ਕਿਤੇ ਵੀ ਇੱਦਾਂ ਦੇ ਹਾਲਾਤ ਬਣਦੇ ਆ। ਦੇਖਣ ਨੂੰ ਮਿਲਦਾ ਜਲੰਧਰ ਦੇ ਵਿੱਚ ਵੀ ਹਾਲਾਤ ਕਿਹੜੇ ਖਸਤਾ ਹੁੰਦੇ ਨਜ਼ਰ ਆਉਂਦੇ ਪਏ, ਉਹਨੂੰ ਕਿਵੇਂ ਦੇਖਦੇ?
ਦੇਖੋ, ਹਾਲਾਤ ਤਾਂ ਇਸ ਵਾਰ ਸਾਰੇ ਪੰਜਾਬ 'ਚ ਹੀ ਮਾੜੇ ਹੋ ਰਹੇ ਨੇ, ਸੜਕਾਂ ਟੁੱਟ ਰਹੀਆਂ ਆ, ਹਾਲਾਤ ਬਹੁਤ ਮਾੜੇ ਆ। ਸਾਡੇ ਡੇਰੇ ਵੱਲੋਂ ਹਰ ਇੱਕ ਦੀ ਸੇਵਾ ਕੀਤੀ ਜਾਂਦੀ ਆ। ਕਿਸੇ ਜ਼ਿਲ੍ਹੇ 'ਚ ਕੋਈ ਪ੍ਰੋਬਲਮ ਹੋਵੇ, ਕਿਸੇ ਸ਼ਹਿਰ 'ਚ ਹੋਵੇ, ਕਿਸੇ ਪਿੰਡ 'ਚ ਹੋਵੇ, ਸਾਡੇ ਡੇਰੇ ਨਾਲ ਕੋਈ ਸੰਪਰਕ ਕਰੇ ਜਾਂ ਪਤਾ ਲੱਗੇ, ਅਸੀਂ ਪਹਿਲ ਦੇ ਆਧਾਰ 'ਤੇ ਉੱਥੇ ਸਮਾਨ ਪਹੁੰਚਾ ਕੇ, ਰਾਸ਼ਨ ਪਹੁੰਚਾ ਕੇ, ਲੰਗਰ ਪਹੁੰਚਾ ਕੇ, ਚਾਰਾ ਪਹੁੰਚਾ ਕੇ, ਦੁੱਧ ਬੱਚਿਆਂ ਲਈ, ਦਵਾਈਆਂ ਪਹੁੰਚਾ ਕੇ, ਇੱਥੇ ਤੱਕ ਕਿ ਡਾਈਪਰ ਤੱਕ ਪਹੁੰਚਾ ਕੇ ਸੇਵਾ ਕੀਤੀ ਜਾ ਰਹੀ ਹੈ, ਤਾਂ ਜੋ ਪਹਿਲਾਂ ਵਾਂਗ ਲੋਕ ਜੀ ਸਕਣ, ਕਿਸੇ ਨੂੰ ਕੋਈ ਮੁਸ਼ਕਲ ਨਾ ਆਵੇ। ਜੋ ਰੱਬ ਦੀ ਮਾਰ ਵੱਜੀ ਆ, ਉਹ ਤਾਂ ਉਹਦੇ ਮੂਹਰੇ ਕਿਸੇ ਦਾ ਕੋਈ ਜ਼ੋਰ ਨਹੀਂ ਹੈਗਾ, ਪਰ ਇਨਸਾਨ ਹੋਣ ਦੇ ਨਾਤੇ ਸਾਡਾ ਸਾਰਿਆਂ ਦਾ ਫਰਜ਼ ਹੈ ਕਿ ਉਹਨਾਂ ਤੱਕ ਸਾਰਾ ਸਮਾਨ ਪਹੁੰਚਾਇਆ ਜਾਵੇ ਤੇ ਉਹ ਸਮਾਨ ਉਹਨਾਂ ਤੱਕ ਪਹੁੰਚ ਕੇ ਉਹਨਾਂ ਨੂੰ ਆਸਰਾ ਮਿਲੇ ਕਿ ਸਾਡੇ ਨਾਲ ਪੰਜਾਬ ਦੇ ਵਾਸੀ ਡੇਰੇ, ਸਾਡੇ ਨਾਲ ਬਾਬਾ ਮੁਰਾਦ ਸ਼ਾਹ ਜੀ ਡੇਰੇ ਦੇ ਸਾਰੇ ਸੇਵਾਦਾਰ ਖੜ੍ਹੇ ਨੇ, ਤਾਂ ਜੋ ਉਹਨਾਂ ਨੂੰ ਆਸ ਹੋਵੇ ਤਾਂ ਅਸੀਂ ਅੱਗੇ ਤੋਂ ਵੀ ਇਹ ਸੇਵਾ ਕਰਦੇ ਰਵਾਂਗੇ।
ਗੱਲ ਕੀਤੀ ਹੈ ਮਣੀ ਮਹੇਸ਼ ਦੇ ਵਿੱਚ ਲੋਕੀ ਯਾਤਰਾ ਕਰਨ ਲਈ ਗਏ ਸੀ, ਉੱਥੇ ਵੀ ਕਾਫੀ ਲੋਕ ਫਸ ਚੁੱਕੇ ਆ, ਜਿੰਦੀ ਹਾਲੇ ਤੱਕ ਕੋਈ ਵੀ ਰਾਹ ਮਦਦ ਨਹੀਂ ਕੀਤੀ ਗਈ, ਨਾ ਹੀ ਸਰਕਾਰ ਵੱਲੋਂ ਕੀਤੀ ਗਈ ਹੈ, ਲੋਕਲ ਪ੍ਰਸ਼ਾਸਨ ਮਦਦ ਕਰਦਾ ਪਿਆ ਨਹੀਂ ਕਰਦਾ ਪਿਆ ਕੋਈ ਪਤਾ ਨਹੀਂ ਹੈਗਾ। ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਇਹ ਤਾਂ ਹੁਣ ਕੁਦਰਤ ਦੀ ਕਰੋਪੀ ਵੀ ਆ ਨਾ, ਮਣੀ ਮਹੇਸ਼ 'ਚ ਕਹਿੰਦੇ ਬੱਦਲ ਫਟ ਗਏ ਆ, ਸੜਕਾਂ ਟੁੱਟ ਗਈਆਂ, ਮੋਬਾਈਲ ਨੈਟਵਰਕ ਬੰਦ ਹੋ ਗਏ ਆ, ਲਾਈਟ ਹੈ ਨਹੀਂ ਗੀ। ਸਾਡੇ ਵੀ ਜਾਣਕਾਰ ਆਏ ਆ, 80-80 ਕਿਲੋਮੀਟਰ ਤੁਰ ਕੇ ਚੰਬੇ ਕੋਲ ਸ਼ਹਿਰ, ਕਿਹੜਾ ਸ਼ਹਿਰ ਹੈ ਮੈਨੂੰ ਪਤਾ ਨਹੀਂ, ਉੱਥੇ ਪਹੁੰਚ ਕੇ ਫਿਰ ਆਪਣੇ ਘਰਦਿਆਂ ਨਾਲ ਸੰਪਰਕ ਕੀਤਾ ਤੇ ਬੱਸਾਂ 'ਚ ਆ ਰਹੇ ਨੇ। ਉੱਥੇ ਵੀ ਇਸ ਵਾਰ ਨੁਕਸਾਨ ਹੋਇਆ ਆ, ਪਰ ਅਸੀਂ ਅਰਦਾਸ ਕਰਦੇ ਹਾਂ, ਡੇਰੇ ਵੱਲੋਂ ਸਾਡੇ ਅਰਦਾਸ ਰੋਜ਼ ਕੀਤੀ ਜਾਂਦੀ ਆ ਕਿ ਹਰ ਇੱਕ ਜੀ ਸਲਾਮਤ ਰਵੇ, ਸੁੱਖ ਸ਼ਾਂਤੀ ਨਾਲ ਰਵੇ ਤੇ ਅੱਗੇ ਤੋਂ ਇੱਦਾਂ ਦੀ ਕੁਦਰਤ ਦੀ ਕਰੋਪੀ ਨਾ ਹੋਵੇ।
ਕਿੰਨਾ ਕੁ ਟਰੱਕ ਦਿੱਤੇ ਗਏ ਆ ਹੁਣ ਹੈਂਡਓਵਰ ਕੀਤੇ ਗਏ ਆ?
ਇਹ 2 ਟਰੱਕ ਹੈਂਡਓਵਰ ਕੀਤੇ ਗਏ ਆ। ਇੱਥੇ SDM ਸਾਹਿਬ ਨੇ ਤਹਿਸੀਲਦਾਰ ਦੀ ਡਿਊਟੀ ਲਾਈ ਆ, ਉਹਨਾਂ ਨੂੰ ਅਸੀਂ 2 ਟਰੱਕ ਹੈਂਡਓਵਰ ਕਰਤੇ ਆ। ਦਰੋਂਗਲਾ ਕਿਹੜਾ ਏਰੀਆ ਲੱਗ ਗਿਆ, ਉੱਥੇ ਕਹਿੰਦੇ ਜਾਣੇ ਆ, ਉੱਥੋਂ ਅੱਗੇ ਡਿਸਟਰੀਬਿਊਟ ਹੋਣੇ ਆ। ਤੇ ਅਸੀਂ ਦੱਸਤਾ ਜੇ ਉੱਥੇ ਕੋਈ ਪ੍ਰੋਬਲਮ ਆ ਸਾਨੂੰ ਦੱਸੋ, ਅਸੀਂ ਆਪਣੇ ਟੀਮ ਲਾ ਕੇ, ਸੇਵਾਦਾਰ ਲਾ ਕੇ ਅਸੀਂ ਉਹ ਪਿੰਡਾਂ 'ਚ ਪਹੁੰਚਾ ਦਿਆਂਗੇ।
ਬਿਲਕੁਲ ਬਿਲਕੁਲ, ਦੇਖ ਸਕਦੇ ਹੋ ਕਿ ਦੋਨਾਂ ਨੇ ਦੱਸਿਆ ਕਿ ਦੋ ਟਰੱਕ ਜਿਹੜੇ ਡੀਸੀ ਸਾਹਿਬ ਦੇ ਹੈਂਡਓਵਰ ਕਰ ਦਿੱਤੇ ਗਏ। ਹੋਰ ਕਿਸੇ ਨੂੰ ਵੀ ਮਦਦ ਦੀ ਲੋੜ ਪੈਂਦੀ ਹੈ ਤਾਂ ਉਹ ਇਹਨਾਂ ਮੋਢਾ ਨਾਲ ਮੋਢਾ ਲਾ ਖੜੇ ਆ।
ਉਧਰ ਜੀ ਵੱਲੋਂ ਇੱਥੇ ਸੇਵਾ ਟਰੱਕ ਜਿਹੜਾ ਭੇਜਿਆ ਗਿਆ ਆ ਤੇ ਇਹਨਾਂ ਨੇ ਜਿਹੜੇ ਇੱਥੇ ਹੜ੍ਹਾਂ ਤੋਂ ਪ੍ਰਭਾਵਿਤ ਲੋਕ ਆ, ਉਹਨਾਂ ਦੀ ਸੇਵਾ ਇਹਨਾਂ ਨੇ ਕੀਤੀ ਹੈ। ਸਾਡੇ ਇੱਥੇ ਪਹੁੰਚੇ, ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਤੇ ਕਾਫੀ ਹੋਰ ਵੀ ਇੱਥੇ ਮਤਲਬ ਲੋਕ ਜਿਹੜੇ NGO ਇੱਥੇ ਪਹੁੰਚਾ ਰਹੇ ਨੇ, ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ।
ਨਮਸਕਾਰ ਦੋਸਤੋ, dainiksavera ਦੇਖ ਰਹੇ ਹੋ ਤੁਸੀਂ, dainiksavera ਤੁਹਾਡਾ ਸਵਾਗਤ ਹੈ। ਇਸ ਵੇਲੇ Dinanagar ਦੇ ਵਿੱਚ ਖੜੇ ਹਾਂ। ਦੱਸਦੀ ਕਿ ਨਕੋਦਰ ਵੱਲੋਂ, ਨਕੋਦਰ ਟਰੱਸਟੀ ਵੱਲੋਂ ਲੋਕ ਆਏ ਔਰ ਸੰਸਥਾ ਵਿੱਚ ਕਿਹੜੀ ਮਦਦ ਕਰਦੇ ਨਜ਼ਰ ਆਉਂਦੇ ਪਏ। ਗੱਲਬਾਤ ਵੀ ਕਰਾਂਗੇ, ਜਾਣਨ ਦੀ ਕੋਸ਼ਿਸ਼ ਵੀ ਕਰਾਂਗੇ। ਵੀ ਤਸਵੀਰਾਂ ਦੇਖ ਸਕਦੇ ਹੋ ਕਿ ਇੱਕ ਟਰੱਕ, ਦੋ ਟਰੱਕ ਹੈ ਜਿਹੜੇ ਦਾਨ ਦਿੱਤੇ ਗਏ ਆ, ਉਹ ਕਿਹੜਾ ਇਹ ਹੈ ਉਹ ਪੀੜਿਤ ਲੋਕਾਂ ਲਈ ਦਿੱਤਾ ਗਿਆ ਹੈ ਜਿਹੜੇ ਬਾਹਰ ਦੇ ਵਿੱਚ ਪੀੜਿਤ ਹੋਏ ਆ। ਔਰ ਇਹ ਹੈਂਡਓਵਰ ਹੈ ਕਿਹਨੂੰ ਕਰਨਗੇ, ਕੀ ਨਹੀਂ ਕਰਨਗੇ, ਗੱਲਬਾਤ ਕਰਨੇ ਜਾਣੇ। ਸਰ ਨਮਸਕਾਰ ਜੀ।
ਸਾਈਂ ਜੀ, ਸਾਰੇ ਸੰਗਤ ਨੂੰ, ਸਾਰਿਆਂ ਨੂੰ, ਜਿੱਦਾਂ ਤੁਹਾਨੂੰ ਪਤਾ ਹੈ ਕਿ ਅੱਜ ਡੇਰਾ ਬਾਬਾ ਮੁਰਾਦ ਸ਼ਾਹ ਜੀ ਟਰੱਸਟ ਨਕੋਦਰ ਵੱਲੋਂ, ਜਿਨ੍ਹਾਂ ਦੇ ਮੁੱਖ ਸੇਵਾਦਾਰ ਸ੍ਰੀ ਗੁਰਦਾਸ ਮਾਨ ਜੀ ਨੇ, ਉਹਨਾਂ ਵੱਲੋਂ ਡੇਰੇ ਵੱਲੋਂ ਅਸੀਂ ਦੋ ਟਰੱਕ ਚਾਰੇ ਦੇ ਲੈ ਕੇ ਆਏ ਹਾਂ। ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਇਸ ਸਮੇਂ ਬਹੁਤ ਮਾੜਾ ਸਮਾਂ ਚੱਲ ਰਿਹਾ ਆ ਤੇ ਉਸ ਨੂੰ ਦੇਖਦੇ ਹੋਏ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਲੋੜ ਹੈ ਸੰਗਤ ਨੂੰ, ਸਾਡੇ ਡੇਰੇ ਵੱਲੋਂ ਬਾਬਾ ਮੁਰਾਦ ਸ਼ਾਹ ਜੀ ਨਕੋਦਰ ਵੱਲੋਂ ਸਮਾਨ ਭੇਜਿਆ ਜਾ ਰਿਹਾ, ਰਾਸ਼ਨ ਭੇਜਿਆ ਜਾ ਰਿਹਾ, ਦਵਾਈਆਂ ਭੇਜੀਆਂ ਜਾ ਰਹੀਆਂ, ਦੁੱਧ ਭੇਜਿਆ ਜਾ ਰਿਹਾ, ਲੰਗਰ ਭੇਜਿਆ ਜਾ ਰਿਹਾ ਤੇ ਪਸ਼ੂਆਂ ਵਾਸਤੇ ਖਾਸ ਚਾਰੇ ਦੇ ਟਰੱਕ ਭੇਜੇ ਜਾ ਰਹੇ ਆ, ਤਾਂ ਜੋ ਜਿੰਨੀ ਵੀ ਹੋ ਸਕੇ ਸੰਗਤ ਦੀ ਸੇਵਾ ਕੀਤੀ ਜਾਵੇ ਤੇ ਪੂਰੀ ਸੇਵਾ ਕਰਨ ਨੂੰ ਡੇਰੇ ਸਾਡੇ ਪੂਰੇ ਸੇਵਾਦਾਰ ਤਤਪਰ ਨੇ। ਹੋਰ ਕੋਈ ਵੀ ਪ੍ਰਸ਼ਾਸਨ ਨੂੰ ਅਸੀਂ ਦੋ ਟਰੱਕ ਹੈਂਡਓਵਰ ਕੀਤੇ ਆ, ਉਹਨਾਂ ਨੂੰ ਕਿਹਾ ਹੋਰ ਕੋਈ ਵੀ ਸੇਵਾ ਆ ਹੁਣ ਜਦੋਂ ਪਾਣੀ ਘੱਟ ਜਾਂਦਾ ਉਸ ਤੋਂ ਬਾਅਦ ਵਿੱਚ ਕਿਸੇ ਵੀ ਤਰ੍ਹਾਂ ਦੀ ਲੋੜ ਆ ਤੇ ਸਾਡੇ ਨਾਲ ਜਾਂ ਡੇਰੇ ਨਾਲ ਸੰਪਰਕ ਕਰਕੇ ਦੱਸਿਆ ਜਾਵੇ, ਅਸੀਂ ਹੋਰ ਸਮਾਨ ਭੇਜਾਂਗੇ।
ਸਰ ਗੱਲ ਕੀਤੀ ਜਾਵੇ 88 ਦੇ ਵਿੱਚ ਇੱਦਾਂ ਦਾ ਹਾਲਾਤ ਬਣੇ ਸੀ, ਹੜ੍ਹ ਆਇਆ ਸੀ, ਅੱਜ ਵੀ ਹੜ੍ਹ ਆਏ ਆ, ਕਿਵੇਂ ਦੇਖਦੇ ਹੋ ਇਹਨੂੰ?
ਦੇਖੋ, ਇਹ ਤਾਂ ਹੁਣ ਕੁਦਰਤ ਦਾ ਕਹਿ ਰਿਹਾ, ਪਾਣੀ ਆ ਗਿਆ, ਪਾਣੀ ਅੱਗੇ ਕਿਸੇ ਦਾ ਜ਼ੋਰ ਨਹੀਂ ਹੈਗਾ। ਤੁਹਾਨੂੰ ਪਤਾ ਕਿ ਪਾਣੀ ਤਾਂ ਆਪਣਾ ਰਸਤਾ ਆਪ ਬਣਾ ਲੈਂਦਾ ਆ। ਬਹੁਤ ਮਾੜੇ ਹਾਲਾਤ ਆ, ਜਿਨ੍ਹਾਂ ਨੇ ਘਰ ਬਣਾਇਆ ਆ ਘਰ ਢਿੱਠੀ ਜਾਂਦੇ ਆ, ਪਸ਼ੂਆਂ ਖਰਾਬ ਹੋ ਜਾਂਦੇ, ਬੱਚੇ ਛੋਟੇ ਛੋਟੇ ਰੋਂਦੇ ਆ, ਹਰ ਇੱਕ ਦੀ ਲਾਈਟਾਂ ਬੰਦ ਆ, ਕੁਛ ਵੀ ਹੋ ਨਹੀਂ ਰਿਹਾ, ਬਹੁਤ ਮਾੜਾ ਸਮਾਂ ਆ। ਮੈਨੂੰ ਇਸ ਗੱਲ ਦੀ ਚਲੋ ਖੁਸ਼ੀ ਵੀ ਆ ਕਿ ਸਾਡੇ ਪੰਜਾਬ ਦੇ ਨੌਜਵਾਨ, ਸਾਰੀਆਂ NGO, ਸਾਰੀਆਂ ਪਾਰਟੀਆਂ ਦੇ ਲੋਕ ਇਹਨਾਂ ਕੰਮਾਂ ਵੱਲ ਲੱਗੇ ਹੋਏ ਆ ਕਿ ਜਲਦ ਪਾਣੀ ਘਟੂਗਾ ਤੇ ਜਲਦ ਉਹਨਾਂ ਲੋਕਾਂ ਨੂੰ ਫਿਰ ਉਸੇ ਰਾਹ ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਅਰਦਾਸ ਕਰਦੇ ਹਾਂ ਡੇਰਾ ਬਾਬਾ ਮੁਰਾਦ ਸ਼ਾਹ ਜੀ ਸਾਈਂ ਜੀ ਅੱਗੇ ਕਿ ਉਹ ਲੋਕ ਆਪਣੇ ਘਰਾਂ 'ਚ ਜਲਦ ਦੁਬਾਰਾ ਰਹਿ ਸਕਣ ਤੇ ਆਪਣਾ ਜੀਵਨ ਪਹਿਲਾਂ ਵਾਂਗ ਜੀ ਸਕਣ।
ਸਰ ਹਰ ਮਕੌੜਾ ਪੱਤਨ ਦੀ ਗੱਲ ਕੀਤੀ ਹੈ ਤੇ ਸੱਤ ਪਿੰਡ ਹੈ ਕਿਹੜੇ ਦਰਿਆ ਤੋਂ ਪਾਰ ਫਸੇ ਪਏ ਆ, ਉਹਦੇ ਤੱਕ ਹਲੇ ਵੀ ਰਾਹਤ ਸਮੱਗਰੀ ਨਹੀਂ ਪਹੁੰਚਦੀ ਪਈ, ਕਿਵੇਂ ਦੇਖਦੇ ਹੋ ਉਹਨੂੰ?
ਅਸੀਂ ਇਹੋ ਹੀ SDM ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਜਿੱਥੇ ਸਮਾਨ ਨਹੀਂ ਗਿਆ ਉੱਥੇ ਪਹੁੰਚਾਇਆ ਜਾਵੇ ਜਾਂ ਸਾਨੂੰ ਪਿੰਡਾਂ ਦੀ ਲਿਸਟ ਦੇ ਦਿੱਤੀ ਜਾਵੇ, ਜਿੱਥੇ ਸਮਾਨ ਨਹੀਂ ਹੈਗਾ ਅਸੀਂ ਆਪਣੇ ਸੇਵਾਦਾਰ ਲਿਆ ਕੇ, ਆਪਣੀ ਟੀਮ ਲਿਆ ਕੇ ਅਸੀਂ ਉੱਥੇ ਪਹੁੰਚਾ ਦੇਵਾਂਗੇ। ਤੇ ਉਹ ਡਿਸਕਸ ਕਰ ਰਹੇ ਆ, ਜਿੱਦਾਂ ਸਾਨੂੰ ਹੁਕਮ ਦੇਣਗੇ, ਪਿੰਡਾਂ ਦੀ ਲਿਸਟ ਦੇਣਗੇ, ਅਸੀਂ ਆਪ ਉੱਥੇ ਸਮਾਨ ਦੇਵਾਂਗੇ ਤੇ ਨਹੀਂ ਤਾਂ ਕਹਿੰਦੇ ਅਸੀਂ ਪਹੁੰਚਾ ਦੇਵਾਂਗੇ। ਜਿੱਦਾਂ ਵੀ ਪ੍ਰਸ਼ਾਸਨ ਨਾਲ ਸਲਾਹ ਕਰਕੇ ਹੋ ਜੋ ਹੁਕਮ ਹੋਊਗਾ, ਅਸੀਂ ਉੱਦਾਂ ਹਰ ਇੱਕ ਬੰਦੇ ਤੱਕ, ਹਰ ਇੱਕ ਪਸ਼ੂ ਤੱਕ ਸਾਡੀ ਸੋਚ ਆ ਕਿ ਸਮਾਨ ਪਹੁੰਚਿਆ ਜਾਵੇ। ਇਹ ਨਾ ਕਿ ਪਹਿਲੇ ਪਿੰਡਾਂ 'ਚ ਹੀ ਪਹੁੰਚਿਆ ਜਾਵੇ, ਜਿਹੜੇ ਐਂਡ ਤੱਕ ਪਿੰਡ ਰਹਿੰਦੇ ਆ, ਐਂਡ ਤੱਕ ਘਰ ਆ, ਜਿਹੜੇ ਡੇਰਿਆਂ 'ਤੇ ਰਹਿੰਦੇ, ਉਹਨਾਂ ਤੱਕ ਸਮਾਨ ਪਹੁੰਚਾਉਣ ਦੀ ਸਾਡੀ ਪੂਰੀ ਜ਼ਿੰਮੇਵਾਰੀ ਵੀ ਆ ਤੇ ਅਸੀਂ ਸਮਾਨ ਪਹੁੰਚਾ ਕੇ ਵੀ ਜਾਵਾਂਗੇ।
ਹਲੇ ਵੀ ਸੋਸ਼ਲ ਮੀਡੀਆ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਪਿੰਡ ਇੱਦਾਂ ਦੇ ਆ ਕਿਹੜੇ ਕੀ ਕਰਦੇ ਆ ਕਿ ਸਾਡੇ ਤੱਕ ਰਾਸ਼ਨ ਨਹੀਂ ਪਹੁੰਚ ਰਿਹਾ, ਹਲੇ ਵੀ ਹਲੇ ਭੁੱਖ ਨਾਲ ਤਰਸ ਰਹੇ ਆ, ਕਿਵੇਂ ਦੇਖਦੇ ਹੋ ਉਹਨੇ ਫੈਸਲੇ ਨੂੰ?
ਦੇਖੋ, ਇਹ ਕੋਸ਼ਿਸ਼ ਤਾਂ ਹੈਗੀ ਆ ਕਿ ਸਾਰੇ ਪਿੰਡਾਂ ਤੱਕ ਸਮਾਨ ਪਹੁੰਚ ਰਿਹਾ ਆ, ਫਿਰ ਵੀ 100% ਕਈ ਵਾਰ ਨਹੀਂ ਹੁੰਦਾ। ਜਿੰਨਾ ਵੀ ਪਿੰਡ ਨਹੀਂ, ਜਿਹੜੇ ਪਿੰਡ ਰਹਿ ਗਏ ਆ, ਅਸੀਂ ਉਹਨਾਂ ਤੱਕ ਹੀ ਸਮਾਨ ਪਹੁੰਚਾਉਣ ਆਏ ਆ। ਤੇ ਪਹਿਲੇ ਪਹਿਲੇ ਪਿੰਡਾਂ 'ਚ ਜਿਹੜਾ ਹਾਈਵੇ ਨਾਲ ਪਿੰਡ ਲੱਗਦੇ, ਉੱਥੇ ਸਾਰੀ ਦੁਨੀਆ ਸਮਾਨ ਪਹੁੰਚਾ ਰਹੀ ਆ, ਪਿੱਛੇ ਕੋਈ ਨਹੀਂ ਜਾਂਦਾ ਹੈਗਾ। ਤੇ ਅਸੀਂ ਪਿਛਲੇ ਪਿੰਡਾਂ ਦੀ ਲਿਸਟ ਹੀ ਲੈਣ ਲੱਗੇ ਆ ਕਿ ਜਿੱਥੇ ਇੱਥੇ ਸਮਾਨ ਪਹੁੰਚਾਉਣਾ ਆ, ਉੱਥੇ ਸਮਾਨ ਪਹੁੰਚਾ ਕੇ ਆਵਾਂਗੇ।
ਕਾਫੀ ਵਾਰੀ ਦੇਖਿਆ ਜਾਂਦਾ ਤੁਹਾਡੇ ਵੱਲੋਂ ਕਾਫੀ ਸੇਵਾ ਕੀਤੀ ਜਾਂਦੀ ਹੈ, ਕਿਤੇ ਵੀ ਇੱਦਾਂ ਦੇ ਹਾਲਾਤ ਬਣਦੇ ਆ। ਦੇਖਣ ਨੂੰ ਮਿਲਦਾ ਜਲੰਧਰ ਦੇ ਵਿੱਚ ਵੀ ਹਾਲਾਤ ਕਿਹੜੇ ਖਸਤਾ ਹੁੰਦੇ ਨਜ਼ਰ ਆਉਂਦੇ ਪਏ, ਉਹਨੂੰ ਕਿਵੇਂ ਦੇਖਦੇ?
ਦੇਖੋ, ਹਾਲਾਤ ਤਾਂ ਇਸ ਵਾਰ ਸਾਰੇ ਪੰਜਾਬ 'ਚ ਹੀ ਮਾੜੇ ਹੋ ਰਹੇ ਨੇ, ਸੜਕਾਂ ਟੁੱਟ ਰਹੀਆਂ ਆ, ਹਾਲਾਤ ਬਹੁਤ ਮਾੜੇ ਆ। ਸਾਡੇ ਡੇਰੇ ਵੱਲੋਂ ਹਰ ਇੱਕ ਦੀ ਸੇਵਾ ਕੀਤੀ ਜਾਂਦੀ ਆ। ਕਿਸੇ ਜ਼ਿਲ੍ਹੇ 'ਚ ਕੋਈ ਪ੍ਰੋਬਲਮ ਹੋਵੇ, ਕਿਸੇ ਸ਼ਹਿਰ 'ਚ ਹੋਵੇ, ਕਿਸੇ ਪਿੰਡ 'ਚ ਹੋਵੇ, ਸਾਡੇ ਡੇਰੇ ਨਾਲ ਕੋਈ ਸੰਪਰਕ ਕਰੇ ਜਾਂ ਪਤਾ ਲੱਗੇ, ਅਸੀਂ ਪਹਿਲ ਦੇ ਆਧਾਰ 'ਤੇ ਉੱਥੇ ਸਮਾਨ ਪਹੁੰਚਾ ਕੇ, ਰਾਸ਼ਨ ਪਹੁੰਚਾ ਕੇ, ਲੰਗਰ ਪਹੁੰਚਾ ਕੇ, ਚਾਰਾ ਪਹੁੰਚਾ ਕੇ, ਦੁੱਧ ਬੱਚਿਆਂ ਲਈ, ਦਵਾਈਆਂ ਪਹੁੰਚਾ ਕੇ, ਇੱਥੇ ਤੱਕ ਕਿ ਡਾਈਪਰ ਤੱਕ ਪਹੁੰਚਾ ਕੇ ਸੇਵਾ ਕੀਤੀ ਜਾ ਰਹੀ ਹੈ, ਤਾਂ ਜੋ ਪਹਿਲਾਂ ਵਾਂਗ ਲੋਕ ਜੀ ਸਕਣ, ਕਿਸੇ ਨੂੰ ਕੋਈ ਮੁਸ਼ਕਲ ਨਾ ਆਵੇ। ਜੋ ਰੱਬ ਦੀ ਮਾਰ ਵੱਜੀ ਆ, ਉਹ ਤਾਂ ਉਹਦੇ ਮੂਹਰੇ ਕਿਸੇ ਦਾ ਕੋਈ ਜ਼ੋਰ ਨਹੀਂ ਹੈਗਾ, ਪਰ ਇਨਸਾਨ ਹੋਣ ਦੇ ਨਾਤੇ ਸਾਡਾ ਸਾਰਿਆਂ ਦਾ ਫਰਜ਼ ਹੈ ਕਿ ਉਹਨਾਂ ਤੱਕ ਸਾਰਾ ਸਮਾਨ ਪਹੁੰਚਾਇਆ ਜਾਵੇ ਤੇ ਉਹ ਸਮਾਨ ਉਹਨਾਂ ਤੱਕ ਪਹੁੰਚ ਕੇ ਉਹਨਾਂ ਨੂੰ ਆਸਰਾ ਮਿਲੇ ਕਿ ਸਾਡੇ ਨਾਲ ਪੰਜਾਬ ਦੇ ਵਾਸੀ ਡੇਰੇ, ਸਾਡੇ ਨਾਲ ਬਾਬਾ ਮੁਰਾਦ ਸ਼ਾਹ ਜੀ ਡੇਰੇ ਦੇ ਸਾਰੇ ਸੇਵਾਦਾਰ ਖੜ੍ਹੇ ਨੇ, ਤਾਂ ਜੋ ਉਹਨਾਂ ਨੂੰ ਆਸ ਹੋਵੇ ਤਾਂ ਅਸੀਂ ਅੱਗੇ ਤੋਂ ਵੀ ਇਹ ਸੇਵਾ ਕਰਦੇ ਰਵਾਂਗੇ।
ਗੱਲ ਕੀਤੀ ਹੈ ਮਣੀ ਮਹੇਸ਼ ਦੇ ਵਿੱਚ ਲੋਕੀ ਯਾਤਰਾ ਕਰਨ ਲਈ ਗਏ ਸੀ, ਉੱਥੇ ਵੀ ਕਾਫੀ ਲੋਕ ਫਸ ਚੁੱਕੇ ਆ, ਜਿੰਦੀ ਹਾਲੇ ਤੱਕ ਕੋਈ ਵੀ ਰਾਹ ਮਦਦ ਨਹੀਂ ਕੀਤੀ ਗਈ, ਨਾ ਹੀ ਸਰਕਾਰ ਵੱਲੋਂ ਕੀਤੀ ਗਈ ਹੈ, ਲੋਕਲ ਪ੍ਰਸ਼ਾਸਨ ਮਦਦ ਕਰਦਾ ਪਿਆ ਨਹੀਂ ਕਰਦਾ ਪਿਆ ਕੋਈ ਪਤਾ ਨਹੀਂ ਹੈਗਾ। ਤੁਸੀਂ ਕਿਵੇਂ ਦੇਖਦੇ ਹੋ ਉਹਨੂੰ?
ਦੇਖੋ, ਇਹ ਤਾਂ ਹੁਣ ਕੁਦਰਤ ਦੀ ਕਰੋਪੀ ਵੀ ਆ ਨਾ। ਮਣੀ ਮਹੇਸ਼ 'ਚ ਕਹਿੰਦੇ ਬੱਦਲ ਫਟ ਗਏ ਆ, ਸੜਕਾਂ ਟੁੱਟ ਗਈਆਂ, ਮੋਬਾਈਲ ਨੈਟਵਰਕ ਬੰਦ ਹੋ ਗਏ ਆ, ਲਾਈਟ ਹੈ ਨਹੀਂ ਗੀ। ਸਾਡੇ ਵੀ ਜਾਣਕਾਰ ਆਏ ਆ, 80-80 ਕਿਲੋਮੀਟਰ ਤੁਰ ਕੇ ਚੰਬੇ ਕੋਲ ਸ਼ਹਿਰ, ਕਿਹੜਾ ਸ਼ਹਿਰ ਹੈ ਮੈਨੂੰ ਪਤਾ ਨਹੀਂ, ਉੱਥੇ ਪਹੁੰਚ ਕੇ ਫਿਰ ਆਪਣੇ ਘਰਦਿਆਂ ਨਾਲ ਸੰਪਰਕ ਕੀਤਾ ਤੇ ਬੱਸਾਂ 'ਚ ਆ ਰਹੇ ਨੇ। ਉੱਥੇ ਵੀ ਇਸ ਵਾਰ ਨੁਕਸਾਨ ਹੋਇਆ ਆ, ਪਰ ਅਸੀਂ ਅਰਦਾਸ ਕਰਦੇ ਹਾਂ, ਡੇਰੇ ਵੱਲੋਂ ਸਾਡੇ ਅਰਦਾਸ ਰੋਜ਼ ਕੀਤੀ ਜਾਂਦੀ ਆ ਕਿ ਹਰ ਇੱਕ ਜੀ ਸਲਾਮਤ ਰਵੇ, ਸੁੱਖ ਸ਼ਾਂਤੀ ਨਾਲ ਰਵੇ ਤੇ ਅੱਗੇ ਤੋਂ ਇੱਦਾਂ ਦੀ ਕੁਦਰਤ ਦੀ ਕਰੋਪੀ ਨਾ ਹੋਵੇ।
ਕਿੰਨਾ ਕੁ ਟਰੱਕ ਦਿੱਤੇ ਗਏ ਆ ਹੁਣ ਹੈਂਡਓਵਰ ਕੀਤੇ ਗਏ ਆ?
ਇਹ ਦੋ ਟਰੱਕ ਹੈਂਡਓਵਰ ਕੀਤੇ ਗਏ ਆ। ਇੱਥੇ ਐਸਡੀਐਮ ਸਾਹਿਬ ਨੇ ਤਹਿਸੀਲਦਾਰ ਦੀ ਡਿਊਟੀ ਲਾਈ ਆ, ਉਹਨਾਂ ਨੂੰ ਅਸੀਂ ਦੋ ਟਰੱਕ ਹੈਂਡਓਵਰ ਕਰਤੇ ਆ। ਦਰੋਂਗਲਾ ਕਿਹੜਾ ਏਰੀਆ ਲੱਗ ਗਿਆ, ਉੱਥੇ ਕਹਿੰਦੇ ਜਾਣੇ ਆ, ਉੱਥੋਂ ਅੱਗੇ ਡਿਸਟਰੀਬਿਊਟ ਹੋਣੇ ਆ। ਤੇ ਅਸੀਂ ਦੱਸਤਾ ਜੇ ਉੱਥੇ ਕੋਈ ਪ੍ਰੋਬਲਮ ਹੈ ਸਾਨੂੰ ਦੱਸੋ, ਅਸੀਂ ਆਪਣੇ ਟੀਮ ਲਾ ਕੇ, ਸੇਵਾਦਾਰ ਲਾ ਕੇ ਅਸੀਂ ਉਹ ਪਿੰਡਾਂ 'ਚ ਪਹੁੰਚਾ ਦਿਆਂਗੇ।
ਬਿਲਕੁਲ ਬਿਲਕੁਲ, ਦੇਖ ਸਕਦੇ ਹੋ ਕਿ ਉਹਨਾਂ ਨੇ ਦੱਸਿਆ ਕਿ ਦੋ ਟਰੱਕ ਜਿਹੜੇ ਡੀਸੀ ਸਾਹਿਬ ਦੇ ਹੈਂਡਓਵਰ ਕਰ ਦਿੱਤੇ ਗਏ। ਹੋਰ ਕਿਸੇ ਨੂੰ ਵੀ ਮਦਦ ਦੀ ਲੋੜ ਪੈਂਦੀ ਹੈ ਤਾਂ ਉਹ ਇਹਨਾਂ ਮੋਢਾ ਨਾਲ ਮੋਢਾ ਲਾ ਖੜ੍ਹੇ ਆ। ਦੇਖਦੇ ਹੋ dainiksavera TV, ਮੈਂ Dinanagar ਨਿਤਿਨ ਟੰਡਨ।